ਆ ਕੇ ਉਹਨੇ ਸਿੱਧੀ ਪਿਸਟਲ ਕੌਕ ਕੀਤੀ ਹੈ, ਮੇਰੇ ਸਿਰ ਤੇ ਲਾਤੀ ਹੈ ਤੇ ਕਹਿੰਦੇ ਜੀ ਪੈਸੇ ਕੱਢ ਦੇ ਗੱਲੇ ਚੋਂ ਜਿੰਨੇ ਹੈਗੇ। ਤੇ ਮੈਂ ਪਹਿਲੇ ਤਾਂ ਇਹ ਸੋਚਿਆ, ਮੈਂ ਕਿਹਾ ਕੋਈ ਮੁੰਡਾ ਯਾਰ ਦੋਸਤ ਹੈਗਾ, ਮਜ਼ਾਕ ਕਰਦਾ ਪਿਆ। ਤੇ ਮੈਂ ਕਿਹਾ ਯਾਰ ਤੂੰ ਕੀ ਕਰਦਾ ਪਿਆ? ਤੇ ਉਹ ਫਿਰ ਉਹਨੇ ਕਿਹਾ, ਕਹਿੰਦਾ ਮੈਂ ਗੋਲੀ ਮਾਰ ਦੇਣੀ ਹੈ। ਤੇ ਫਿਰ ਗੱਲਾ ਖੋਲਿਆ, ਪੈਸੇ ਕੱਢ ਲਏ ਵਿੱਚੋਂ ਤੇ ਨਿਕਲ ਗਿਆ। ਜਾਂਦੇ ਜਾਂਦੇ ਦਰਵਾਜ਼ਾ ਬੰਦ ਕਰਕੇ ਸ਼ਟਰ ਥੱਲੇ ਕਰ ਗਿਆ ਤੇ ਮੈਂ ਅੰਦਰ ਬੰਦ ਹੋ ਗਿਆ। ਤੇ ਮੈਂ ਫੋਨ ਆਪਣੇ ਗੁਆਂਢੀ ਨੂੰ ਕੀਤਾ, ਉਹਨੇ ਆ ਕੇ ਦਰਵਾਜ਼ਾ ਖੋਲ੍ਹਿਆ।
ਬਾਹਰ ਜਿਹੜਾ ਖੜਾ ਸੀ ਉਹਦਾ ਹੁਲੀਆ ਜਾਂ ਇਹਦਾ ਹੁਲੀਆ
ਨਹੀਂ, ਉਹਨੂੰ ਮੈਂ ਤੇ ਬਿਲਕੁਲ ਨਹੀਂ ਦੇਖਿਆ।
ਬਾਹਰ ਵਾਲੇ ਨੂੰ ਦੇਖਿਆ।
ਨਾ।
ਅੰਦਰ ਵਾਲੇ ਦਾ ਹੁਲੀਆ, ਕੱਦ ਕਿੱਦਾਂ ਦਾ ਸੀ?
ਕੱਦ ਹੋਣਾ 5 ਫੁੱਟ 8 ਇੰਚ ਹੋਣਾ ਕੱਦ ਉਹਦਾ।
ਕਿੰਨੀ ਕੁ ਉਮਰ ਦੇ ਲੱਗਦੇ ਸੀ?
22 23 ਸਾਲ ਦਾ ਹੋਣਾ।
22 23 ਸਾਲ।
ਹਾਂ।
ਫਿਰ ਤੁਸੀਂ ਪੁਲਿਸ ਨੂੰ ਇਨਫਾਰਮ ਕੀਤਾ?
ਹਾਂਜੀ, ਪੁਲਿਸ ਨੂੰ ਇਨਫਾਰਮ ਕੀਤਾ।
112 ਤੇ ਕਾਲ ਕੀਤੀ ਹੈ ਜਾਂ ਥਾਣੇ?
ਨਹੀਂ, ਕੰਟਰੋਲ ਰੂਮ 'ਚ ਕੀਤਾ ਸੀ।
ਥਾਣੇ। ਆਇਆ ਕੋਈ?
ਹਾਂ, ਪੁਲਿਸ ਵਾਲੇ ਆ ਗਏ ਸੀ ਸਰ।
ਦੇਖੀਏ।
ਹਾਂਜੀ।
ਤੇ ਜਿੱਦਾਂ ਸ਼ਹਿਰ ਦੇ ਹਾਲਾਤ ਖਰਾਬ ਹੋ ਰਹੇ ਆ, ਦਿਨ ਦਿਹਾੜੇ ਚੋਰੀਆਂ ਹੁੰਦੀਆਂ, ਡਾਕੇ ਪੈਂਦੇ ਆ ਔਰ ਅੱਜ ਤੁਹਾਡੇ ਨਾਲ ਹੋ ਗਈ ਹੈ, ਜ਼ਿਆਦਾ ਟਾਈਮ ਹੀ ਨਹੀਂ ਹੋਇਆ, 8:30 9 ਵਜੇ ਦਾ ਟਾਈਮ ਹੋਣਾ।
7:30 ਵਜੇ।
7:30 ਵਜੇ। ਹਾਂ, ਕੀ ਕਹਿਣਾ ਚਾਹੋਗੇ?
ਹਾਲਾਤ ਬਹੁਤ ਖਰਾਬ ਨੇ। ਦੁਕਾਨਦਾਰ ਜਿਹੜੇ ਨੇ ਉਹ ਸੌਫਟ ਟਾਰਗੇਟ ਹੋ ਗਏ ਆ ਇਹਨਾਂ ਵਾਸਤੇ। ਦੁਕਾਨਦਾਰ ਦੀ ਹੁਣ ਕੋਈ ਸੇਫਟੀ ਨਹੀਂ ਹੈਗੀ। ਇਹ ਤੇ ਕਿਸੇ ਨਾਲ ਵੀ ਹੋ ਸਕਦਾ ਕੱਲ ਨੂੰ।
ਬਾਕੀ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ? ਆਪਣਾ ਧਿਆਨ।
ਆਪਣਾ ਧਿਆਨ ਰੱਖੋ, ਹੋਰ ਕੀ ਹੋ ਸਕਦਾ ਹੈ।